ਨਾ ਤਾਂ ਮੇਰਾ ਉਰੇ ਕੋਈ ਨਿੱਜੀ ਇੰਟਰਸਟ ਹੈ ਤੇ ਨਾ ਮੇਰੀ ਕੋਈ ਇੰਟਰਫੇਰੈਂਸ ਹੈਗੀ ਆ। ਤੁਸੀਂ ਇੱਕ ਨਿੱਜੀ ਪਲਾਟ ਦੇ, ਇੱਕ ਨਿੱਜੀ ਰਸਤੇ ਦੇ ਮਸਲੇ ਨੂੰ MLA versus bar association ਦਾ ਜਿਹੜਾ ਮੁੱਦਾ ਬਣਾਇਆ, ਤੁਹਾਡਾ ਕੀ ਇੰਟਰਸਟ ਹੈ ਇਸ ਚੀਜ਼ ਨੂੰ ਲੈ ਕੇ? ਕੌਣ ਕਹਿੰਦਾ ਪ੍ਰੈਸ਼ਰ ਬਣਾਇਆ ਜਾ ਰਿਹਾ? ਪ੍ਰੈਸ਼ਰ ਤਾਂ ਜਿਹੜਾ ਸਾਡੇ ਤੇ ਬਣ ਰਿਹਾ, ਕਲੋਨੀ ਤੇ ਬਣ ਰਿਹਾ। ਜੇ ਤੁਹਾਨੂੰ ਸੰਗਰੂਰ ਪ੍ਰਸ਼ਾਸਨ ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਉਰੇ ਕੋਰਟ ਦੇ ਵਿੱਚ ਕੋਰਟ 'ਚ ਮੈਟਰ ਚੱਲ ਰਿਹਾ, ਤੁਹਾਨੂੰ ਉੱਥੇ ਕੋਰਟ ਤੇ ਯਕੀਨ ਨਹੀਂ ਹੈਗਾ, ਤਾਂ ਭਾਈ ਉਹ ਫਿਰ ਮਸਲਾ ਤੁਸੀਂ ਹਰਿਆਣੇ 'ਚ ਲੈ ਜਾਓ। ਬੁੱਧਵਾਰ ਨੂੰ ਸ਼ਾਮ ਨੂੰ ਮੈਂ ਜਦੋਂ 5 ਵਜੇ, ਮੈਂ 4:45 ਘਰੇ ਆਈ ਹਾਂ ਤੇ ਮੈਨੂੰ ਪ੍ਰਧਾਨ ਜੀ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਇਸ ਮਸਲੇ ਬਾਰੇ, ਉਹ ਕਾਫੀ ਹਾਈਪਰ ਸੀਗੇ ਤੇ ਕਾਫੀ ਉਸ ਚੀਜ਼ ਦੇ ਵਿੱਚ ਗੱਲ ਕਰ ਰਹੇ ਸੀ ਕਿ ਇੱਦਾਂ ਕਰਕੇ ਜਿਹੜਾ ਗਲੀ ਹੈ ਜਿਹੜੀ ਉਸ ਚੀਜ਼ ਨੂੰ ਕੀਤਾ ਗਿਆ। ਸੋ ਮੈਂ ਉਹਨਾਂ ਨੂੰ ਉਦੋਂ ਵੀ ਬੇਨਤੀ ਕੀਤੀ ਸੀ ਤੇ ਮੈਂ 2-3 ਵਾਰ ਬੇਨਤੀ ਕੀਤੀ ਉਹਨਾਂ ਨੂੰ। ਮੈਂ ਕਿਹਾ ਪ੍ਰਧਾਨ ਜੀ, ਪਹਿਲਾਂ ਤਾਂ ਤੁਸੀਂ ਆਪਣਾ ਵੇ ਆਫ ਟਾਕ ਹੈ ਉਹਨੂੰ ਠੀਕ ਕਰੋ, ਮੈਨੂੰ ਲੋਕਾਂ ਨੇ ਚੁਣਿਆ ਤੇ ਉਸ ਤਰੀਕੇ ਨਾਲ ਤੁਸੀਂ ਮੇਰੇ ਨਾਲ ਗੱਲ ਜਿਹੜੀ ਰੱਖੋ। ਤੇ ਉਹ ਆਪਣੀ ਗੱਲ ਜਿਹੜੀ ਵਾਰ-ਵਾਰ ਆਪਣੀ ਹੀ ਗੱਲ ਰੱਖ ਰਹੇ ਸੀ ਤੇ ਮੇਰੇ ਵਾਲੀ ਗੱਲ ਵਾਲੇ ਪਾਸੇ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਸੀ। ਤੇ ਇਸ ਦੌਰਾਨ ਮੈਨੂੰ ਉਹਨਾਂ ਨੇ ਕਿਹਾ ਕਿ MLA ਸਾਹਿਬ, ਅਸੀਂ ਤਾਂ ਜੀ ਨੋ ਵਰਕ ਕਰਨ ਲੱਗੇ ਹਾਂ ਤੇ ਤੁਹਾਡਾ ਨਾਮ ਲੈ ਕੇ ਅਸੀਂ ਇਸ ਚੀਜ਼ ਨੂੰ ਕਰਾਂਗੇ। ਮੈਂ ਕਿਹਾ ਜੀ ਦੇਖੋ, ਜੇ ਤੁਸੀਂ ਇਹਨੂੰ ਬੈਠ ਕੇ ਨਿਬੇੜਨਾ ਚਾਹੁੰਦੇ ਹੋ ਤਾਂ ਸਾਡੇ ਮੁਹੱਲੇ 'ਚੋਂ ਬੰਦੇ ਹੈਗੇ ਨੇ, ਉਹਨਾਂ ਨੂੰ ਨਾਲ ਲੈ ਲਓ, ਬੈਠ ਕੇ ਨਿਬੜ ਲਓ। ਪਰ ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਧਰਨਾ ਕਰਾਂਗੇ ਜਾਂ ਅਸੀਂ ਪ੍ਰੋਟੈਸਟ ਕਰਾਂਗੇ, ਵੀ ਉਸ ਤਰੀਕੇ ਨਾਲ ਮਸਲਾ ਹੱਲ ਹੋਊਗਾ, ਮੈਂ ਕਿਹਾ ਵੀ ਇਸ ਤਰੀਕੇ ਨਾਲ ਤਾਂ ਮਸਲਾ ਹੱਲ ਹੋਣਾ ਨਹੀਂ, ਕਿਉਂਕਿ ਡਿਪਾਰਟਮੈਂਟ ਨੂੰ ਵੀ ਟਾਈਮ ਲੱਗੂਗਾ ਰਿਕਾਰਡ ਚੈੱਕ ਕਰਨ ਨੂੰ ਤੇ ਆਲਰੇਡੀ ਮੈਟਰ ਆ ਜਿਹੜਾ ਕੋਰਟ ਦੇ ਵਿੱਚ ਸਟੇਟਸ ਕੋ ਹੈ। ਉਹਦੇ ਦੌਰਾਨ ਹੋਇਆ ਕੀ ਹੈ, ਸਟੇਟਸ ਕੋ 'ਚ ਜਿਹੜੀ ਪਹਿਲਾਂ ਉਹ ਦੀਵਾਰ ਢਾਹ ਲਈ ਗਈ ਹੈ, ਫਿਰ ਮੁਹੱਲੇ ਵਾਲਿਆਂ ਨੇ ਰਲ ਕੇ ਪਿੱਛੋਂ ਉਹਨੂੰ ਦੀਵਾਰ ਨੂੰ ਕੱਢ ਲਿਆ। ਚਲੋ ਮੈਂ ਕਹਿੰਦੀ ਇਹਨਾਂ ਨੇ ਦੀਵਾਰ ਇਹਨਾਂ ਨੇ ਕੱਢ ਲਈ ਉਸ ਚੀਜ਼ ਨੂੰ ਸਟੇਟਸ ਕੋ ਦੇ ਬਾਵਜੂਦ। ਇਹਨਾਂ ਨੂੰ ਸ਼ਾਇਦ ਲਾਅ ਨਾ ਪਤਾ ਹੋਵੇ, ਪਰ ਮੇਰੇ ਵਕੀਲ ਭਰਾ ਨੇ, ਉਹਨਾਂ ਨੂੰ ਤਾਂ ਲਾਅ ਦਾ ਪਤਾ, ਉਹਨਾਂ ਨੂੰ ਸਾਰੇ ਕਾਨੂੰਨਾਂ ਦਾ ਪਤਾ। ਜੇ ਮੁਹੱਲੇ ਦੇ ਵਿੱਚੋਂ ਕਿਸੇ ਨੇ ਕੋਈ ਦੀਵਾਰ ਉਹਨਾਂ ਦੀ ਤੋੜੀ ਹੋਈ ਨੂੰ ਦੁਬਾਰਾ ਸਟੇਟਸ ਕੋ ਦੇ ਦੌਰਾਨ ਕੱਢਿਆ ਵੀ ਆ ਤਾਂ ਕੰਟੈਂਪਟ ਪਾ ਲੈਂਦੇ, ਕੋਰਟ ਦੇ ਵਿੱਚ ਕੰਟੈਂਪਟ ਪੈ ਜਾਣੀ ਸੀਗੀ ਉਹ ਜਿਹੜਾ ਕੇਸ ਹੈਗਾ। ਤੇ ਉਹਨਾਂ ਨੇ ਕੀ ਕੀਤਾ, ਮੁਹੱਲੇ ਵਾਲਿਆਂ ਨੇ ਵੀ ਉਸ ਚੀਜ਼ ਦਾ ਕੰਧ ਤੋੜ ਉਹਨਾਂ ਦੀ ਬਣਾਈ ਹੋਈ ਤੋੜਤੀ ਤੇ ਬਣਾ ਲਈ ਇਹਨਾਂ ਨੇ ਦੁਬਾਰਾ। ਤੇ ਉਹਨਾਂ ਨੇ ਵਕੀਲ ਭਾਈਚਾਰਾ ਇਕੱਠਾ ਹੋ ਕੇ 7-8 ਗੱਡੀਆਂ ਦੇ ਵਿੱਚ ਆਏ ਤੇ ਆ ਕੇ ਇਹਨਾਂ ਦੀ ਮੁਹੱਲੇ ਦੀ ਕੱਢੀ ਹੋਈ ਕੰਧ ਨੂੰ ਉਹਨਾਂ ਨੇ ਦੁਬਾਰਾ ਉਹਨੂੰ ਢਾਤਾ। ਮਤਲਬ ਸਟੇਟਸ ਕੋ ਦੀ ਉਲੰਘਣਾ ਜਿਹੜੀ ਦੋਨੇ ਤਰ੍ਹਾਂ ਪਾਸੋਂ ਹੋਈ ਹੈ ਤੇ ਇਹ 'ਚ ਕਿੱਥੇ ਸਹੀ ਹੈ, ਇਹ ਇਹਨਾਂ ਨੂੰ ਲਾਅ ਦਾ ਨਹੀਂ ਪਤਾ, ਪਰ ਉਹਨਾਂ ਨੂੰ ਲਾਅ ਦਾ ਪਤਾ। ਸੋ ਇਹ ਚੀਜ਼ ਦਾ ਜਿਹੜਾ ਮਸਲਾ ਜਿਹੜਾ ਉਹ ਬਣ ਗਿਆ। ਇਹਦੇ 'ਚ ਮੇਰਾ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਮਕਸਦ ਹੋਵੇ, ਨਾ ਤਾਂ ਮੈਂ ਇੱਥੋਂ ਦੀ ਰੈਜ਼ੀਡੈਂਟ ਹਾਂ, ਮੈਂ ਸਿਰਫ ਇੱਕ ਕਿਰਾਏ 'ਤੇ ਰਹਿ ਰਹੀ ਹਾਂ। ਉਹ ਜਦੋਂ ਗਲੀ ਸ਼ੁਰੂ ਹੁੰਦੀ ਆ ਤਾਂ ਦੂਜੇ ਨੰਬਰ ਦਾ ਪਲੋਟ ਆ, ਜਿਹੜੀ ਕੋਠੀ ਬਣੀ ਹੋਈ ਆ ਉਹ ਪਲੋਟ ਆ ਤੇ ਇੱਥੇ ਮੈਂ ਪਿਛਲੇ 3-3.5 ਸਾਲ ਤੋਂ ਜਿਹੜਾ ਰਹਿ ਰਹੀ ਹਾਂ ਤੇ ਨਾ ਮੇਰਾ ਕਿਸੇ ਪਲਾਟ ਦਾ ਕੋਈ ਮਸਲਾ, ਨਾ ਮੇਰੇ ਕਿਸੇ ਰਸਤੇ ਦਾ। ਤੇ ਰਹੀ ਗੱਲ ਇਹਨਾਂ ਦੀ ਆ, ਸੋ ਇਹਨਾਂ ਦਾ ਜਿਹੜਾ ਪੱਖ ਮੇਰੇ ਕੋਲ ਇਹ ਆਇਆ ਕਿ ਇਹ ਲੋਕ ਨੇ ਜਿਹੜੇ ਇਹਨਾਂ ਨੇ ਉਰੇ ਆ ਕੇ ਜਦੋਂ ਰਜਿਸਟਰੀਆਂ ਕਰਾਈਆਂ ਨੇ ਤਾਂ ਇਹ ਰਜਿਸਟਰੀਆਂ ਦੀਆਂ ਕਾਪੀਆਂ ਨੇ ਇਹਨਾਂ ਦੇ ਕੋਲ ਸਾਰੀਆਂ, ਇਹਨਾਂ ਨੂੰ ਬਕਾਇਦਾ ਇਹ ਕਹਿ ਕੇ ਵੇਚੀਆਂ ਗਈਆਂ। ਇਹ 'ਚ ਲਿਖਿਆ ਹੋਇਆ ਕਿ ਵੀ ਜਿਹੜਾ ਅੱਗੇ ਰਸਤਾ ਜਿਹੜਾ ਉਹ ਬੰਦ ਹੈ। ਤੇ ਇਹ ਇਹਨਾਂ ਕੋਲ 5-6 ਜਿਹੜੀਆਂ ਰਜਿਸਟਰੀਆਂ ਦੀਆਂ ਕਾਪੀਆਂ ਹੈਗੀਆਂ ਨੇ, ਤੇ ਉਹ ਅਸੀਂ ਤੁਹਾਨੂੰ ਮੀਡੀਆ ਨੂੰ ਵੀ ਦੇ ਦੇਵਾਂਗੇ। ਤੇ ਇਹਨਾਂ ਦਾ ਪੱਖ ਇਹ ਆ ਕਿ ਰਸਤਾ ਜਿਹੜਾ ਬੰਦ ਹੈ, ਉਹ ਬੰਦੇ ਨੇ ਡਿਗਰੀ ਕਰਾ ਕੇ ਉਹ ਰਸਤਾ ਜਿਹੜਾ ਜ਼ਬਰਦਸਤੀ ਇੱਥੋਂ ਲੈਣਾ ਚਾਹੁੰਦਾ। ਮੈਂ ਕਹਿੰਦੀ ਆ ਵੀ ਕੌਣ ਸਹੀ ਹੈ, ਕੌਣ ਗਲਤ ਹੈ, ਇਸ ਚੀਜ਼ ਦਾ ਫੈਸਲਾ ਦੋ ਚੀਜ਼ਾਂ ਨੇ, ਦੋ ਰਸਤੇ ਨੇ, ਪ੍ਰਸ਼ਾਸਨ ਹੈਗਾ ਜਾਂ ਕੋਰਟ ਹੈਗੀ ਆ। ਕੋਰਟ ਦੇ ਵਿੱਚ ਆਲਰੇਡੀ ਉਹ ਪਾਰਟੀ ਗਈ ਹੋਈ ਆ, ਉਹਦੇ 'ਚ ਸਟੇਟਸ ਕੋ ਸੀ, ਉਹ ਕੇਸ ਵੀ ਉਹ ਜਿਹੜਾ ਉਹ ਮੈਨੂੰ ਪਤਾ ਲੱਗਿਆ ਕਿ ਉਹ ਜਿਹੜਾ ਵਾਪਸ ਕਰਾ ਲਿਆ ਗਿਆ ਉਹਨਾਂ ਤੋਂ ਅੰਡਰ ਪ੍ਰੈਸ਼ਰ ਜਿਹੜਾ ਹੈਗਾ। ਤੇ ਇੱਕ ਕੇਸ ਜਿਹੜਾ ਇਹ ਸਾਡੇ ਨਾਲ ਬੈਠੇ ਨੇ ਈਸ਼ਵਰ ਦੱਤ ਜੀ ਦੇ ਵੱਲੋਂ ਜਿਹੜਾ ਕੇਸ ਪਿਆ ਹੋਇਆ, ਉਹ ਕੇਸ ਅੱਜ ਵੀ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ। ਤੇ ਦੂਜਾ ਹੈਗਾ ਪ੍ਰਸ਼ਾਸਨ ਦਾ। ਸੋ ਮੇਰੇ ਤੇ ਜਿਹੜੇ ਪਿਛਲੇ ਦਿਨੀ ਇਲਜ਼ਾਮ ਲੱਗੇ ਨੇ ਕਿ ਜੀ MLA ਦਾ ਇੰਟਰਸਟ ਹੈ ਜਾਂ MLA ਦੀ ਜਿਹੜੀ ਇੰਟਰਫੇਅਰੈਂਸ ਹੈਗੀ ਆ, ਉਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਨਾ ਤਾਂ ਮੇਰਾ ਉਰੇ ਕੋਈ ਨਿੱਜੀ ਇੰਟਰਸਟ ਹੈ ਤੇ ਨਾ ਮੇਰੀ ਕੋਈ ਇੰਟਰਫੇਅਰੈਂਸ ਹੈਗੀ ਆ। ਐਜ਼ ਆ ਲੋਕਾਂ ਦੀ ਨੁਮਾਇੰਦਗੀ ਕਰਦੇ ਹੋਏ ਐਜ਼ ਆ MLA ਮੇਰੇ ਕੋਲ ਹਰ ਰੋਜ਼ ਪਬਲਿਕ ਇੱਥੇ ਆਉਂਦੀ ਹੈ ਤੇ ਮੇਰੇ ਮੁਹੱਲੇ ਦੇ ਲੋਕ ਵੀ ਆਏ ਇੱਥੇ। ਮੇਰਾ ਇੰਟਰਸਟ ਇੰਨਾ ਕੀ ਆ ਕਿ ਮੇਰੇ ਲੋਕ ਮੇਰੇ ਕੋਲ ਚੱਲ ਕੇ ਆਏ, ਕਿਸੇ ਨਾਲ ਕੋਈ ਧੱਕਾ ਨਾ ਹੋਵੇ ਤੇ ਪ੍ਰਸ਼ਾਸਨ ਉਹ 'ਤੇ ਰਿਪੋਰਟ ਦੇ ਦੂਗਾ। ਪ੍ਰਸ਼ਾਸਨ ਦੀ ਰਿਪੋਰਟ ਤੇ ਜੇ ਕਿਸੇ ਨੂੰ ਸਹਿਮਤੀ ਨਹੀਂ ਹੈਗੀ ਤਾਂ ਉਹ ਕੱਲ੍ਹ ਨੂੰ ਕੋਰਟ 'ਚ ਜਾ ਸਕਦੇ ਆ, ਕੋਰਟ ਹੈਗੀ ਆ। ਤੇ ਇਹ ਇੰਟਰਸਟ ਆ। ਜੇ ਇਹ ਉਹਨਾਂ ਦਾ ਇਹ ਕਹਿਣਾ ਕਿ MLA ਦਾ ਇੰਟਰਸਟ ਆ, ਤਾਂ ਬਿਲਕੁਲ ਮੇਰੇ ਵੋਟਰ ਨੇ ਮੈਨੂੰ ਵੋਟਾਂ ਪਾ ਕੇ ਇਹਨਾਂ ਲੋਕਾਂ ਨੇ ਚੁਣਿਆ ਤੇ ਇਹਨਾਂ ਦੇ ਹਿੱਤਾਂ ਦੀ ਰਾਖੀ ਕਰਨਾ ਮੇਰਾ ਫਰਜ਼ ਬਣਦਾ। ਮੈਂ ਕਿਸੇ ਦੇ ਲਈ ਇੱਕ ਪੱਖ ਤੋਂ ਮੈਂ ਜਿਹੜਾ ਇਸ ਚੀਜ਼ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਹੈਗਾ। ਤੇ ਦੂਸਰੀ ਚੀਜ਼, ਜੇ ਹੁਣ ਪ੍ਰਧਾਨ ਜੀ ਦੀ ਗੱਲ, ਕਿਉਂਕਿ ਮੈਂ ਇੰਟਰਵਿਊ ਸੁਣ ਰਹੀ ਸੀ, ਤਾਂ ਉਹ ਕਹਿ ਰਹੇ ਨੇ ਕਿ ਜੀ MLA ਦਾ ਇੰਟਰਸਟ ਆ। ਮੈਂ ਕਹਿੰਦੀ ਵੀ ਭਾਈ ਤੁਹਾਡਾ ਕੀ ਇੰਟਰਸਟ ਆ ਫਿਰ? ਤੁਸੀਂ ਇੱਕ ਨਿੱਜੀ ਪਲਾਟ ਦੇ, ਇੱਕ ਨਿੱਜੀ ਰਸਤੇ ਦੇ ਮਸਲੇ ਨੂੰ MLA versus bar association ਦਾ ਜਿਹੜਾ ਮੁੱਦਾ ਬਣਾਇਆ, ਤੁਹਾਡਾ ਕੀ ਇੰਟਰਸਟ ਹੈ ਇਸ ਚੀਜ਼ ਨੂੰ ਲੈ ਕੇ? ਤੁਹਾਡਾ ਇੰਟਰਸਟ ਵੀ ਇਹੀ ਹੈ ਨਾ ਵੀ ਤੁਸੀਂ ਇਲੈਕਸ਼ਨਾਂ ਲੜਨੀਆਂ ਨੇ, ਕਿਉਂਕਿ ਬਾਰ ਦੀਆਂ ਇਲੈਕਸ਼ਨਾਂ ਨੇੜੇ ਆ ਗਈਆਂ ਨੇ। ਤੁਸੀਂ ਬਾਰ ਦੀਆਂ ਇਲੈਕਸ਼ਨਾਂ ਲੜਨੀਆਂ ਨੇ ਤੇ ਤੁਸੀਂ ਬਾਰ ਦਾ ਤੁਹਾਡਾ ਮੈਂਬਰ ਆ ਤੁਸੀਂ, ਮੈਂ ਵੀ ਬਾਰ ਦੀ ਮੈਂਬਰ ਆ, ਮੈਂ ਵੀ ਰਿਸਪੈਕਟ ਕਰਦੀ ਹਾਂ ਬਾਰ ਦੀ। ਤੇ ਤੁਹਾਡਾ ਇੰਟਰਸਟ ਵੀ ਇਹੀ ਹੈ ਵੀ ਤੁਸੀਂ ਆਪਣੀ ਵੋਟ ਦਾ ਜਿਹੜਾ ਉਹ ਕਰ ਰਹੇ ਹੋ। ਮੈਂ ਹਾਲਾਂਕਿ ਫੇਰ ਕਹਿ ਰਹੀ ਹਾਂ ਵੀ ਮਸਲਾ ਕੋਰਟ ਦੇ ਵਿੱਚ ਆ, ਦੂਜੇ ਪਾਸੇ ਪ੍ਰਸ਼ਾਸਨ ਦੀ ਇਹਦੇ ਤੇ ਰਿਪੋਰਟ ਜਿਹੜੀ ਪੈਂਡਿੰਗ ਸੀਗੀ। ਇਹ ਤਾਂ ਜਿਹੜੀ ਹੋ ਗਈ ਗੱਲ ਇੰਟਰਸਟ ਵਾਲੀ ਕਲੀਅਰ। ਉਸ ਤੋਂ ਬਾਅਦ ਆ ਜਾਂਦਾ ਕਿ MLA ਦੀ ਇੰਟਰਫੇਅਰੈਂਸ ਹੈ ਜੀ, MLA pressure ਬਣਾ ਕੇ ਜਿਹੜਾ ਕੰਮ ਕਰਾ ਰਹੀ ਆ। ਤਾਂ ਕੌਣ ਕਹਿੰਦਾ ਪ੍ਰੈਸ਼ਰ ਬਣਾਇਆ ਜਾ ਰਿਹਾ? ਪ੍ਰੈਸ਼ਰ ਤਾਂ ਜਿਹੜਾ ਸਾਡੇ ਤੇ ਬਣ ਰਿਹਾ, ਕਲੋਨੀ ਤੇ ਬਣ ਰਿਹਾ। ਇਹਨਾਂ ਨੂੰ ਆ ਕੇ ਇਹ ਅਫਸਰਾਂ ਕੋਲ ਵੀ ਸਾਰਿਆਂ ਕੋਲ ਜਾਏ, SSP ਕੋਲ ਵੀ ਪੇਸ਼ ਹੋਇਆ ਏ, ਇਹ ਸਾਰਿਆਂ ਕੋਲ ਜਾਏ। ਦੋ ਕੋਰਟ ਦੇ ਵਿੱਚ ਕੇਸ ਗਏ ਸੀਗੇ, ਜਿਹੜਾ ਗਿਆਨ ਚੰਦ ਵਰਸਸ ਹਰਭਜਨ ਸਿੰਘ ਸੀਗਾ, ਉਹ ਸਟੇਟਸ ਕੋ ਤੇ ਸੀ।
ਹਾਂਜੀ,
ਉਹ ਕੋਰਟ ਦੇ ਵਿੱਚੋਂ ਕੇਸ ਵਾਪਸ ਕਰਾ ਲਿਆ ਗਿਆ ਪ੍ਰੈਸ਼ਰ ਦੇ ਨਾਲ, ਉਹ ਇਸ ਮਸਲੇ ਤੋਂ ਬਾਹਰ ਜਿਹੜਾ ਵਾਪਸ ਹੋ ਗਿਆ।
ਉਹ ਪ੍ਰੈਸ਼ਰ ਨਾਲ।
ਕੱਲਾ ਈਸ਼ਵਰ ਦੱਤ ਜੀ ਵਾਲਾ ਜਿਹੜਾ ਕੇਸ ਬਚ ਗਿਆ। ਉਸ ਤੋਂ ਬਾਅਦ ਪ੍ਰੈਸ਼ਰ ਜਿਹੜਾ ਬਣਿਆ, ਉਹ ਪੁਲਿਸ ਪ੍ਰਸ਼ਾਸਨ 'ਤੇ ਬਣਾਇਆ ਜਾ ਰਿਹਾ। ਹੁਣ ਜਿਹੜੀ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਤਾਂ ਫੈਕਟਸ ਦੇ ਜਿਹੜੀ ਗੱਲ ਕਰਨੀ ਆ ਕਿ ਹੁਣ ਪ੍ਰੈਸ਼ਰ ਬਣਾ ਕੇ ਵੀ SHO ਨੂੰ ਬਦਲ ਦਿਓ ਜੀ, ਪੁਲਿਸ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੂੰ ਅਸੀਂ ਸਾਡਾ ਵੀ SHO ਨੂੰ ਬਦਲੋ, ਨਹੀਂ ਅਸੀਂ ਅੱਗੇ ਪ੍ਰੋਟੈਸਟ ਕਰਾਂਗੇ, ਉਹਨਾਂ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਤੇ ਜਿਹੜਾ ਇਹਨਾਂ ਵਾਲਾ ਕੇਸ ਆ, ਕੋਰਟ ਦੇ ਵਿੱਚ ਪ੍ਰੈਸ਼ਰ ਬਣਾਇਆ ਜਾ ਰਿਹਾ ਨੋ ਵਰਕ ਪਾ ਕੇ, ਜੁਡੀਸ਼ਰੀ ਦੇ ਉੱਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ, ਉਹਨਾਂ ਨੂੰ ਨੋ ਵਰਕ ਦਾ ਪਾ ਕੇ ਜਿਹੜਾ ਹੜਤਾਲ ਦਾ ਕਰਕੇ ਉਹਨਾਂ 'ਤੇ ਪ੍ਰੈਸ਼ਰ ਬਣਾ ਲਿਆ ਜਾਂਦਾ। ਸੋ ਹਰ ਪਾਸੇ ਪ੍ਰਸ਼ਾਸਨ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਜੁਡੀਸ਼ਰੀ 'ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਮੈਂ ਕਹਿੰਦੀ ਹਾਂ ਵੀ ਜੇ ਤੁਹਾਡਾ ਇੰਨਾ ਹੀ ਇੰਟਰਸਟ ਹੈ ਤੇ ਤੁਹਾਨੂੰ ਲੱਗਦਾ ਕਿ ਭਾਈ MLA, ਹੁਣ ਇਹਦੇ 'ਚ ਮੇਰਾ ਤਾਂ ਕੋਈ ਕਸੂਰ ਨਹੀਂ ਵੀ ਮੈਨੂੰ ਇੱਥੇ ਲੋਕਾਂ ਨੇ MLA ਬਣਾਤਾ। ਜੇ ਮੈਂ ਕੋਈ ਮੇਰੇ ਕੋਲ ਆ ਗਿਆ ਤੇ ਉਹਦੀ ਸੁਣਵਾਈ ਕਰਨ ਦੇ ਲਈ ਜੇ ਮੈਂ ਕਿਸੇ ਦੇ ਲਈ ਫੋਨ ਕੀਤਾ, ਹੱਕ 'ਚ ਨਹੀਂ ਕੀਤਾ, ਹਾਲਾਂਕਿ ਸਿਰਫ ਭੇਜਿਆ ਵੀ ਇਹਦਾ ਚੈੱਕ ਕਰ ਲਿਓ, ਤੇ ਤੁਸੀਂ ਕਹਿੰਦੇ ਹੋ ਕਿ MLA ਦਾ ਇੰਟਰਸਟ ਆ, ਤੇ ਫਿਰ ਤੁਹਾਡਾ ਇੰਟਰਸਟ ਜਾਂ ਤੁਹਾਡਾ ਪ੍ਰੈਸ਼ਰ, ਤੁਹਾਡੀ ਇੰਟਰਫੇਰੈਂਸ ਜਿਹੜੀ ਤੁਸੀਂ ਤਾਂ ਕੋਰਟ ਤੱਕ ਕਰ ਰਹੇ ਹੋ। ਜੇ ਤੁਹਾਨੂੰ ਯਕੀਨ ਹੀ ਨਹੀਂ ਹੈ, ਜੇ ਤੁਹਾਨੂੰ ਸੰਗਰੂਰ ਪ੍ਰਸ਼ਾਸਨ 'ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਉਰੇ ਕੋਰਟ ਦੇ ਵਿੱਚ ਕੋਰਟ 'ਤੇ ਮੈਟਰ ਚੱਲ ਰਿਹਾ, ਤੁਹਾਨੂੰ ਉੱਥੇ ਕੋਰਟ 'ਤੇ ਯਕੀਨ ਨਹੀਂ ਹੈਗਾ, ਤਾਂ ਭਾਈ ਉਰੋਂ ਫਿਰ ਮਸਲਾ ਤੁਸੀਂ ਹਰਿਆਣੇ 'ਚ ਲੈ ਜਾਓ, ਤੁਸੀਂ ਕੇਸ ਟਰਾਂਸਫਰ ਕਰਾ ਕੇ ਤੁਸੀਂ ਚੰਡੀਗੜ੍ਹ ਕੋਰਟ 'ਚ ਲੈ ਜਾਓ, ਉੱਥੇ ਲੈ ਜਾਓ, ਤੁਸੀਂ ਪ੍ਰਸ਼ਾਸਨਿਕ ਜਿਹੜਾ ਜ਼ਿਲ੍ਹਾ ਬਦਲ ਕੇ ਕਰਾ ਲਓ, ਮੈਂ ਕਹਿੰਦੀ ਹਰਿਆਣੇ ਦੇ ਪ੍ਰਸ਼ਾਸਨ ਤੋਂ ਕਰਾ ਲਓ, ਤੁਸੀਂ ਜਿੱਥੇ ਲਿਜਾਣਾ ਚਾਹੁੰਦੇ ਹੋ ਇਹਨੂੰ ਮਸਲੇ ਨੂੰ ਉੱਥੇ ਲਿਜਾ ਕੇ ਤੁਸੀਂ ਇਹਦੀ ਜਿਹੜੀ ਇਨਕੁਆਇਰੀ ਕਰਾ ਲਓ। ਤੁਹਾਡਾ ਪੱਖ ਸਹੀ ਹੋਊਗਾ, ਜਿਹਦਾ ਪੱਖ ਸਹੀ ਹੋਊਗਾ, ਜੇ ਉਹਨਾਂ ਨੂੰ ਰਸਤਾ ਬਣਦਾ ਹੋਊਗਾ ਤਾਂ ਉਹ ਰਸਤਾ ਲੈ ਲੈਣਗੇ, ਨਹੀਂ ਰਸਤਾ ਬਣਦਾ ਹੋਊਗਾ ਤਾਂ ਨਹੀਂ, ਤਾਂ ਆਪਾਂ ਕੋਰਟ 'ਤੇ ਛੱਡ ਦਈਏ। ਹਾਂ, ਜੇ ਤੁਸੀਂ ਕਹਿੰਦੇ ਹੋ ਵੀ ਆਪਾਂ ਬੈਠ ਕੇ ਨਿਬੜ ਲਈਏ, ਉਹ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਜੀ ਮੁਹੱਲੇ ਵਾਲੀ ਕਮੇਟੀ ਹੈਗੀ ਆ, ਇੱਧਰੋਂ ਤੁਸੀਂ ਬਾਰ ਐਸੋਸੀਏਸ਼ਨ ਦੇ ਹੈਗੇ ਹੋ ਤੇ ਤੁਸੀਂ ਬੈਠ ਕੇ ਇਹਨਾਂ ਨੂੰ ਨਿਬੇੜ ਦਿਓ। ਨਗਰ ਕੌਂਸਲ ਦੇ ਰਿਕਾਰਡ 'ਚ ਇਹ ਕਲੋਨੀ ਹੈ ਨਹੀਂ, ਕਿਉਂਕਿ ਇਹ ਜਿਹੜੀ ਹੈਗੀ ਆ ਨਾਜਾਇਜ਼ ਕਲੋਨੀ ਆ, ਇਲੀਗਲ ਕਲੋਨੀ ਹੈਗੀ ਆ, ਨਗਰ ਕੌਂਸਲ ਦੇ ਉਹਦੇ 'ਚ ਹੈ ਨਹੀਂ। ਉਹਨਾਂ ਨੇ ਜਿਹੜਾ ਰਿਪੋਰਟ ਆ ਰੈਵਨਿਊ ਤੋਂ ਲਈ ਆ। ਸੋ ਰੈਵਨਿਊ ਦੀ ਜਿਹੜੀ ਰਿਪੋਰਟ ਆ, ਤਹਿਸੀਲਦਾਰ ਦੀ ਜਿਹੜੀ ਰਿਪੋਰਟ ਹੈ, ਉਹਦੇ 'ਚ ਉਹਨਾਂ ਨੇ ਜਿਹੜਾ ਲਿਖ ਕੇ ਭੇਜਿਆ ਕਿ ਮਾਲ ਰਿਕਾਰਡ ਵਿੱਚ ਇਸ ਗਲੀ 7 ਨੰਬਰ ਨੂੰ ਕੋਈ ਰਸਤਾ ਜਿਹੜਾ ਉਹ ਨਹੀਂ ਲੱਗਦਾ ਹੈਗਾ। ਮੈਂ ਕਹਿੰਦੀ ਹਾਂ ਇਹ ਪ੍ਰਸ਼ਾਸਨ ਦੀ ਰਿਪੋਰਟ ਆ, ਇਹੀ ਰਿਪੋਰਟ ਜੇ ਉਹਨਾਂ ਨੂੰ ਫੇਰ ਕਹਿਣਗੇ ਵੀ MLA ਨੇ ਫੇਰ ਪ੍ਰਸ਼ਾਸਨ 'ਤੇ ਦਬਾਅ ਬਣਾਇਆ ਜੀ, ਆਹ ਬਣਾਇਆ, ਮੈਂ ਕਹਿੰਦੀ ਕਿਤੋਂ ਹੋਰ ਇਨਕੁਆਇਰੀ ਕਰਾ ਲਓ ਭਾਈ, ਜ਼ਿਲ੍ਹਾ ਬਦਲ ਕੇ ਇਨਕੁਆਇਰੀ ਕਰਾ ਲਓ ਭਾਈ, ਤੁਸੀਂ ਜਿੱਥੇ ਤੁਹਾਨੂੰ ਯਕੀਨ ਆ ਤੁਸੀਂ ਉਹ 'ਤੇ ਕਰਾ ਲਓ। ਸੋ ਮੈਂ ਤਾਂ ਲੋਕਾਂ ਨੇ ਮੈਨੂੰ ਜਿਤਾਇਆ, ਮੇਰਾ ਫਰਜ਼ ਬਣਦਾ ਹਰੇਕ ਦਾ ਪੱਖ ਸੁਣਨ ਦਾ। ਮੈਨੂੰ ਕੋਰਟ 'ਤੇ ਵੀ ਯਕੀਨ ਆ ਤੇ ਮੈਨੂੰ ਲਾਅ 'ਤੇ ਜੁਡੀਸ਼ਰੀ 'ਤੇ ਮੈਨੂੰ ਯਕੀਨ ਆ ਕਿ ਇਸ ਦੇ ਵਿੱਚ ਜੋ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਸਾਰੇ ਮੰਨਾਂਗੇ। ਹੈਰਾਨੀ ਗੱਲ ਇਹ ਹੈ ਕਿ ਸਾਰਾ ਕੁਝ ਹੋਣ ਦੇ ਬਾਅਦ ਜੇ ਉਹਨਾਂ ਨੂੰ ਫਿਰ ਵੀ ਲੱਗਦਾ ਹਾਈ ਕੋਰਟ ਪਾ ਲੈਣ। ਮੇਰੇ ਨਾਲ ਤਾਂ ਮੈਨੂੰ ਸਮਝ ਨਹੀਂ ਲੱਗੀ ਕਿ ਮਸਲਾ ਕੀ ਆ, ਸਿਆਸੀ ਜਾਂ ਪੋਲੀਟੀਕਲ ਆ, ਕਿਉਂਕਿ ਮੈਂ ਇੱਕ ਪੋਲੀਟੀਕਲ ਪਾਰਟੀ ਦੀ ਜਿਹੜੀ ਚੋਣ ਲੜੀ ਹੈ ਤੇ ਇੱਕ MLA ਇਸ ਇਲਾਕੇ ਦੀ, ਤੇ ਮੇਰੇ ਨਾਲ ਤਾਂ ਇਹੀ ਹੈ ਕਿ ਕਿਉਂਕਿ ਉੱਥੇ ਜਿਹੜਾ ਸਿਆਸਤ ਹੋ ਰਹੀ ਹੈ ਉਹ ਸਾਰੇ ਲੋਕ ਜਾਣਦੇ ਆ, ਤੇ ਇਹਦੇ 'ਚ ਬਾਰ ਦਾ ਜਾਂ MLA ਦਾ ਕੋਈ ਮੁੱਦਾ ਹੈ ਹੀ ਨਹੀਂ। ਤੇ ਰਹੀ ਗੱਲ ਇਹਨਾਂ ਦਾ ਕੀ ਇਤਰਾਜ਼ ਆ, ਮੇਰੇ ਨਾਲ ਮੁਹੱਲੇ ਵਾਲੇ ਬੈਠੇ ਨੇ, ਇਹ ਮਨਦੀਪ ਕੌਰ ਨੇ, ਇਹਨਾਂ ਦਾ ਹੀ ਮਕਾਨ ਆ ਜਿਹਦੇ 'ਤੇ ਮੈਂ ਕਿਰਾਏ 'ਚ ਰਹਿ ਰਹੀ ਹਾਂ। ਤੇ ਮੈਂ ਇੱਕ ਚੀਜ਼ ਹੋਰ ਦੱਸਦਾ ਵੀ ਇਹ ਕਾਂਗਰਸ ਪਾਰਟੀ ਦੀ ਵਰਕਰ ਹੈ, ਇਹ ਕਾਂਗਰਸ ਪਾਰਟੀ ਦੀ ਵਰਕਰ ਹੈ। ਮੇਰਾ ਇਹਦੇ 'ਚ ਕੋਈ ਨਿੱਜੀ ਇੰਟਰਸਟ ਨਹੀਂ ਵੀ ਕੋਈ ਸਾਡਾ ਕਹਿ ਦੇਵੇ ਕਿ ਕੋਈ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਹੋਵੇ। ਸੋ ਇਹ 'ਚ ਕੋਈ ਪੋਲੀਟੀਕਲ ਕੋਈ ਪਾਰਟੀਬਾਜ਼ੀ ਨਹੀਂ ਹੈ, ਕੁਛ ਨਹੀਂ ਹੈਗਾ। ਇਹ ਇੰਨੇ ਲੋਕ ਨੇ, ਇਹਨਾਂ ਦੀ ਸੁਣਵਾਈ ਕਰਨਾ ਵੀ ਮੇਰਾ ਫਰਜ਼ ਹੈ, ਦੋਨੇ ਤਰ੍ਹਾਂ ਦੀ ਸੁਣਦਾ।
ਕੀ ਤੁਹਾਡਾ ਹੁਣ ਨਾਮ ਬਾਰ ਕੌਂਸਲ ਚੋਂ ਕੱਟਿਆ ਗਿਆ ਜਾਂ ਹੈਗਾ ਜੀ ਹਾਲੇ?
ਮੇਰਾ ਬਾਰ ਕੌਂਸਲ ਚੋਂ ਜਿਹੜਾ ਨਾਮ ਕੱਟਣ ਵਾਲੀ ਗੱਲ ਆ, ਸੋ ਉਹ ਮੈਨੂੰ ਸਾਰਾ, ਮੈਂ ਵੀ ਵਕੀਲ ਹਾਂ ਅਤੇ ਮੈਨੂੰ ਪਤਾ ਕਿ ਉਹਦੇ ਲਈ ਕੀ ਰੈਮੇਡੀ ਲੈਣੀ ਹੈ ਅਤੇ ਕੀ ਲੀਗਲੀ ਮੈਂ ਏਡ ਲੈ ਕੇ ਜਿਹੜਾ ਆਪਣਾ ਨਾਮ ਪਾ ਸਕਦੀ ਹਾਂ। ਵੈਸੇ ਮੇਰਾ ਨਾਮ ਜਿਹੜਾ ਬਾਰ ਚੋਂ ਕੱਢਣ ਲਈ ਕੋਈ ਗਰਾਊਂਡ ਹੋਣਾ ਚਾਹੀਦਾ। ਤੁਸੀਂ ਕਿਸੇ ਗਰਾਊਂਡ ਦੇ ਆਧਾਰ 'ਤੇ ਤੁਸੀਂ ਡੀ ਬਾਰ ਕਰ ਸਕਦੇ ਹੋ ਅਤੇ ਉਹਦੇ ਲਈ ਤੁਹਾਨੂੰ ਨੋਟਿਸ ਵੀ ਦੇਣਾ ਪਊਗਾ। ਅਤੇ ਹਜੇ ਤੱਕ ਮੈਨੂੰ ਬਾਰ ਨੇ ਕਿਸੇ ਵੀ ਤਰੀਕੇ ਨਾਲ ਕੋਈ ਮੇਰੇ ਨਾਲ ਕੰਟੈਕਟ ਨਹੀਂ ਕੀਤਾ, ਕੋਈ ਮੈਨੂੰ ਨੋਟਿਸ ਨਹੀਂ ਆਇਆ, ਕੋਈ ਮੇਰੇ ਨਾਲ ਗੱਲ ਨਹੀਂ ਕੀਤੀ। ਕੋਰਟ ਦੇ ਵਿੱਚ ਕੋਈ ਤੁਹਾਡੇ ਨਾਲ ਧੱਕੇਸ਼ਾਹੀ ਆ ਤਾਂ ਇਹਨੂੰ ਬਦਲ ਕੇ ਤੁਸੀਂ ਹਰਿਆਣੇ ਦੀ ਕਿਸੇ ਕੋਰਟ 'ਚ ਲੈ ਜਾਓ, ਤੁਸੀਂ ਚੰਡੀਗੜ੍ਹ ਕੋਰਟ ਦੇ ਵਿੱਚ ਕੇਸ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ ਤੁਸੀਂ।
ਮੈਡਮ, ਇਸ਼ੂ ਕੀ ਹੈ ਜੀ? ਮਤਲਬ ਉਹ ਇੱਧਰ ਗੇਟ ਕੱਢਣਾ ਚਾਹੁੰਦੇ ਨੇ ਜੀ, ਤੇ ਉਹਦੇ ਵਿੱਚ ਕੀ ਪ੍ਰੋਬਲਮ ਹੈ ਜੀ, ਤੇ ਇਹਨੂੰ ਬੰਦ ਰੱਖ ਕੇ ਕੀ ਹੋਣਾ ਹੈ ਜੀ?
ਦੇਖੋ, ਮੇਰਾ ਕੰਸਰਨ ਤਾਂ ਇੱਥੇ ਤੱਕ ਸੀਗਾ ਕਿ ਇਹ ਪਲਾਟ ਦੇ ਨਾਲ ਜਿਹੜਾ ਕੋਈ ਰਸਤਾ ਬਣਦਾ ਜਾਂ ਨਹੀਂ ਬਣਦਾ। ਮੈਂ ਤੁਹਾਨੂੰ ਅੱਜ ਫੇਰ ਕਲੀਅਰ ਕਰ ਦਿੰਦੀ ਹਾਂ ਕਿ ਇਹਦੇ 'ਤੇ ਹਜੇ ਕੋਈ ਜਿਹੜੀ ਰੈਵਨਿਊ ਦੀ ਰਿਪੋਰਟ ਆਈ ਹੈਗੀ ਆ, ਜਿਹੜੀ ਫਾਈਨਲ ਜਿਹੜੀ ਰਿਪੋਰਟ ਆ ਉਹ ਜਿਹੜਾ ADC ਦੇ ਸਕਦੇ ਆ ਜਾਂ DC ਸਾਹਿਬ ਦੇ ਸਕਦੇ ਆ। ਫਾਈਨਲ ਰਿਪੋਰਟ ਹਜੇ ਉਹਨਾਂ ਨੇ ਦੇਣੀ ਆ। ਬਾਕੀ ਜਿਹੜਾ ਮਸਲਾ ਉਹ ਕੋਰਟ ਦੇ ਵਿੱਚ ਹੈਗਾ, ਮਾਣਯੋਗ ਕੋਰਟ ਨੇ ਉਹਦੇ ਉੱਤੇ ਫੈਸਲਾ ਦੇਣਾ ਜਿਹੜਾ ਉਹ ਸਾਨੂੰ ਸਵੀਕਾਰ ਆ, ਉਹ ਚਾਹੇ ਇਹਨਾਂ ਦੇ ਹੱਕ 'ਚ ਹੋ ਜਾਏ, ਚਾਹੇ ਉਹਨਾਂ ਦੇ ਹੱਕ ਦੇ ਵਿੱਚ ਹੋ ਜਾਏ।